ਤਾਂ ਹਾਂਜੀ ਦੋਸਤੋ, ਤਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਆਪਾਂ bhaana Sidhu ਬਾਈ ਬਾਰੇ। ਤਾਂ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਵੀ bhaana Sidhu ਦੇ ਉੱਪਰ ਨਾਜਾਇਜ਼ ਹੀ ਪਰਚੇ ਕੀਤੇ ਗਏ ਚਾਰ, ਤੇ ਜਿਨ੍ਹਾਂ ਕਰਕੇ ਭਾਨੇ ਸਿੱਧੂ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ ਤੇ ਪੂਰੇ ਪੰਜਾਬ ਦੇ ਲੋਕਾਂ ਦੇ ਵਿੱਚ ਇਸ ਗੱਲ ਦੇ ਲਈ ਰੋਸ ਭਰਿਆ ਹੋਇਆਗਾ ਤੇ ਬਹੁਤ ਜਗ੍ਹਾਵਾਂ ਦੇ ਉੱਪਰ ਕੱਲ੍ਹ ਧਰਨੇ ਵੀ ਲੱਗੇ ਤੇ ਪ੍ਰਸ਼ਾਸਨ ਨੇ ਜਿੱਥੇ ਪੂਰੀ ਰੋਕਣ ਦੀ ਕੋਸ਼ਿਸ਼ ਕੀਤੀ ਪੰਜਾਬੀ ਨੌਜਵਾਨਾਂ ਤੇ ਪੰਜਾਬ ਦੇ ਸਾਰੇ ਹੀ ਲੋਕਾਂ ਨੂੰ, ਪਰ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਪੰਜਾਬੀ ਰੋਕਿਆ ਨਹੀਂ ਰੁਕਦੇ ਤੇ ਉਹਨਾਂ ਨੇ ਫਿਰ ਵੀ ਪੂਰੀ ਦੱਬ ਕੇ ਸਪੋਰਟ ਕੀਤੀ ਭਾਨੇ ਸਿੱਧੂ ਦੀ। ਇਹਨਾਂ ਹੀ ਚੀਜ਼ਾਂ ਨੂੰ ਵੇਖਦੇ ਹੋਏ ਸਰਕਾਰ ਵੀ bhaana Sidhu ਦੀ ਰਿਹਾਈ ਦੇ ਲਈ ਮੰਨ ਚੁੱਕੀ ਹੈ। ਪਰ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਵੀ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਵੀਡੀਓਜ਼ ਅਜਿਹੀਆਂ ਵੀ ਵਾਇਰਲ ਹੋ ਰਹੀਆਂ ਨੇ ਜਿਨ੍ਹਾਂ ਦੇ ਵਿੱਚ ਦੱਸਿਆ ਜਾ ਰਿਹਾ ਵੀ bhaana Sidhu ਅੱਜ ਘਰ ਆ ਚੁੱਕੇ ਨੇ, ਪਰ ਇਸ ਬਾਰੇ ਤੁਹਾਨੂੰ ਦੱਸ ਦਈਏ ਵੀ ਇਹ ਸਾਰੀਆਂ ਗੱਲਾਂ ਝੂਠੀਆਂ ਨੇ ਕਿ ਭਾਨੇ ਸਿੱਧੂ ਦੀ ਰਿਹਾਈ ਅੱਜ ਜਾਂ ਕੱਲ੍ਹ ਤੱਕ ਨਹੀਂ ਹੋਵੇਗੀ, ਬਲਕਿ ਪ੍ਰਸ਼ਾਸਨ ਨੇ ਇਹ ਗੱਲ ਮੰਨੀ ਹੈ ਵੀ ਭਾਨੇ ਸਿੱਧੂ ਦੀ ਰਿਹਾਈ ਹੈਗੀ ਜਿਹੜੀ ਉਹ 10 ਫਰਵਰੀ ਤੱਕ ਕਰ ਦਿੱਤੀ ਜਾਵੇਗੀ। ਤੇ ਇਸ ਦੇ ਨਾਲ ਹੀ ਜਿਹੜੇ ਵੀ ਨੌਜਵਾਨ ਭਾਨੇ ਸਿੱਧੂ ਦੀ ਸਪੋਰਟ ਦੇ ਵਿੱਚ ਸੀ, ਜਿਨ੍ਹਾਂ ਨੂੰ ਅਰੈਸਟ ਕੀਤਾ ਗਿਆ ਸੀ, ਉਹਨਾਂ ਨੂੰ ਵੀ ਜਲਦੀ ਛੱਡ ਦਿੱਤਾ ਜਾਵੇਗਾ ਤੇ ਸਾਰੇ ਨੁਕਸਾਨ ਦੀ ਭਰਪਾਈ ਵੀ ਪ੍ਰਸ਼ਾਸਨ ਦੇ ਵੱਲੋਂ ਹੀ ਕੀਤੀ ਜਾਵੇਗੀ। ਬਾਕੀ ਤੁਸੀਂ ਵੀ ਜੇਕਰ ਭਾਨੇ ਸਿੱਧੂ ਨੂੰ ਸਪੋਰਟ ਕਰਦੇ ਹੋਗੇ ਤਾਂ ਇਸ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਹੀ ਕਮੈਂਟ ਬਾਕਸ ਦੇ ਵਿੱਚ ਭਾਨੇ ਸਿੱਧੂ ਬਾਈ ਦਾ ਨਾਮ ਜ਼ਰੂਰ ਲਿਖਿਓ।